ਸਤਿ ਸ੍ਰੀ ਅਕਾਲ ਦੋਸਤੋ, ਆਹ ਤੁਸੀਂ ਛੋਟੀ ਜਿਹੀ ਚੀਜ਼ ਦੇਖ ਲਓ ਪਲਾਸ, ਪਰ ਇਹ ਬਣਦਾ ਕਿਵੇਂ ਆ, ਆਓ ਤੁਹਾਨੂੰ ਫਿਰ ਦਿਖਾਉਂਦੇ ਹਾਂ। ਪਹਿਲਾਂ ਸਰੀਏ ਨੂੰ ਕੱਟਿਆ ਜਾਂਦਾ ਜੀ। ਸਰੀਏ ਨੂੰ ਇਸ ਤਰ੍ਹਾਂ ਵੱਡੀ ਮਸ਼ੀਨ ਨਾਲ ਵ- ਇਹਨੂੰ ਕੱਟ ਕੇ ਇਹਦੇ ਛੋਟੇ ਛੋਟੇ ਪੀਸ ਬਣਾਏ ਜਾਂਦੇ ਨੇ। ਇਹ ਦੇਖੋ ਜੀ, ਸਰੀਏ ਨੂੰ ਵੱਡੇ ਸਰੀਏ ਨਾਲ ਕੱਟ ਰਹੇ ਨੇ, ਇਹਦੇ ਫਿਰ ਇਹ ਟੋਟੇ ਬਣ ਜਾਂਦੇ ਨੇ। ਇਹ ਟੋਟਿਆਂ ਨੂੰ ਐਂ ਕੱਢ ਕੇ ਬਾਹਰ ਬੱਠਲ 'ਚ ਪਾ ਕੇ ਇਹਨਾਂ ਨੂੰ ਚੱਕਿਆ ਜਾਂਦਾ। ਦੇਖੋ ਜੀ, ਕਿੱਡੇ ਕਿੱਡੇ ਛੋਟੇ ਛੋਟੇ ਟੋਟੀ ਬਣਾਏ ਹੋਏ ਨੇ ਜੀ ਇਹ ਆਪਣੇ ਸਰੀਏ ਦੇ। ਇਹ ਸ਼ਾਇਦ ਤਿੰਨ ਕੁ ਸੂਤਾ ਸਰੀਆ ਹੋਊ, ਤਿੰਨ ਜਾਂ ਚਾਰ। ਇਹ ਤੋਂ ਬਾਅਦ ਇਹਨੂੰ ਬੱਠਲ ਨੂੰ ਚੱਕ ਕੇ ਲਾਟ ਵਾਲੇ ਚੱਲਦੇ ਭੱਠੀ 'ਚ ਅੱਗ 'ਚ ਸਿੱਟਿਆ ਜਾਂਦਾ ਜੀ। ਆਹ ਭੱਠੀ 'ਚ ਪਾ ਤਾ, ਇੱਧਰ ਇੱਕ ਜਣਾ ਕੱਢੀ ਜਾਂਦਾ, ਉੱਧਰ ਦੀ ਪਾਈ ਜਾਂਦਾ। ਆਹ ਦੇਖੋ ਜੀ, ਇਹਨੂੰ ਕੱਢ ਕੇ ਜਦੋਂ ਅੱਗ 'ਚ ਪੂਰਾ ਇਹ ਲਾਲ ਹੋ ਜਾਂਦਾ, ਇਹਨੂੰ ਚੱਕ ਕੇ ਫਿਰ ਅੱਗੇ ਅਗਲੀ ਮਸ਼ੀਨ 'ਚ ਇਹਨੂੰ ਐਂ ਚੌਰਸ ਜਿਹਾ ਕਰਿਆ ਜਾਂਦਾ। ਆਹ ਦੇ ਚੌਰਸ ਕਰਕੇ ਅੱਗੇ ਛੱਡ ਦਿੰਦਾ ਜੀ। ਦੇਖਣ ਨੂੰ ਛੋਟੀ ਜਿਹੀ ਚੀਜ਼ ਆ ਦੇਖੋ, ਪਰ ਬਣਦੀ ਬਹੁਤ ਮੁਸ਼ਕਲ ਨਾਲ ਆ। ਦੇਖੋ ਜੀ, ਇਹ ਸਾਂਚਾ ਜਿਹਾ ਬਣਾ ਕੇ ਨਾ ਅੱਗੇ ਛੱਡਤਾ। ਇਹ ਸਾਂਚੇ 'ਚੋਂ ਆਹ ਅੱਗੇ ਆਹ 'ਚ ਖਾਨਾ ਜਿਹਾ ਬਣਿਆ ਹੋਇਆ, ਇਹਦੇ ਨਾਲ ਕੁੱਟੀ ਜਾਂਦਾ। ਇਹ ਤੋਂ ਬਾਅਦ ਇੱਥੇ ਆ ਗਈ ਦੇਖੋ, ਆਹ ਕੋਟ ਕੋਟ ਨਾ ਸਾਂਚਾ ਜਿਹਾ ਬਣਿਆ ਹੋਇਆ। ਇੱਥੋਂ ਤਿਆਰ ਹੋ ਕੇ ਫਿਰ ਇਹ ਅੱਗੇ ਅੱਗੇ ਇਹਦੇ ਲਈ ਹੋ ਜਾਂਦਾ। ਇਹ ਐਂ ਸਾਂਚੇ ਜਿਹੇ ਬਣਾ ਬਣਾ ਇੱਧਰ ਸੁੱਟ ਦਿੰਦਾ, ਅਤੇ ਇੱਥੋਂ ਚੱਕ ਕੇ ਇਹ ਗਾਹਾਂ ਇਹ 'ਚ ਸਾਂਚਾ ਜਿਹਾ ਬਣਾਇਆ, ਇਹਦਾ ਡਿਜ਼ਾਈਨ ਜਿਹਾ ਬਣ ਜਾਂਦਾ ਪਲਾਸ ਦਾ। ਐਂ ਡਿਜ਼ਾਈਨ ਜਿਹਾ ਬਣਾਈ ਜਾਂਦੇ ਨੇ, ਫਿਰ ਇਹਨੂੰ ਇਹ ਅੱਗੇ ਸੁੱਟ ਦਿੰਦਾ। ਆਹ ਦੇ ਡਿਜ਼ਾਈਨ ਜਿਹਾ ਬਣਾ ਤਾ, ਇਹ ਅੱਗੇ ਮਾਰੂਗਾ ਅਗਲਾ, ਇਹਦੇ ਅੱਗੋਂ ਇਹਨੂੰ ਚੱਕ ਕੇ ਅੱਗੇ ਲੈ ਜਾਣਗੇ। ਇਹ ਬਸ ਇਹੀ ਪ੍ਰੋਸੈਸ ਚੱਲੀ ਜਾਂਦੇ। ਹੈ ਚੀਜ਼ ਛੋਟੀ ਜਿਹੀ ਜੀ, ਮਸ਼ੀਨਾਂ 'ਤੇ ਕਿੰਨੀਆਂ ਲੱਗ ਗਈਆਂ ਦੇਖੋ। ਇਹਨੂੰ ਅੱਗੇ ਕੁੱਟ ਕੇ ਇਹਨੂੰ ਇਹਦਾ ਇਹ ਇਹਨੂੰ ਗੋਲਾਈ ਜਿਹੀ ਦੇ ਦਿੱਤੀ ਨੇ ਆਹ ਮੁੱਠੇ ਜਿਹੇ ਨੂੰ, ਇੱਥੇ ਗੋਲਾਈ ਦੇ ਦੇ ਅੱਗੇ ਸਿੱਟੀ ਜਾਂਦਾ। ਆਹ ਦੇਖੋ, ਤੇ ਲਾ ਤਾ ਢੇਰ, ਹੋ ਗਿਆ ਸਾਂਚਾ ਜਿਹਾ ਤਿਆਰ, ਲੱਗਣ ਲੱਗ ਗਿਆ ਨਾ ਵੀ ਪਲਾਸ ਆ ਇਹ। ਆਹ ਦੇ ਇਹ ਆਪੇ ਸਾਂਚੇ ਜਿਹੇ ਬਣ ਗਏ ਜੀ। ਇਹ ਤੋਂ ਬਾਅਦ ਉਰੇ ਚੱਕਣਗੇ, ਆਹ ਦੇ ਗਾਹਾਂ ਲਿਜਾਣਗੇ, ਆਹ ਗਲੀ 'ਚ ਮਾਰ ਦੇਣਗੇ ਵਿਚਾਲੇ। ਆਹ ਜਿੱਥੇ ਢਿੰਬਰੀ ਜਿਹੀ ਪਊਗੀ, ਇਹ ਦੋਏ ਆਪਸ ਵਿੱਚ ਜੁੜਦੇ ਹੁੰਦੇ ਨੇ। ਆਹ ਦੇ ਆਹ ਬਰ ਬਰਮੇ ਨਾਲ ਤੇ ਗਲੀ ਮਾਰਤੀ। ਆਹ ਦੇਖੋ ਜੀ, ਆਹ ਕੈਮੀਕਲ ਜਾਊਗਾ ਪਾਣੀ ਆ। ਦੇਖੋ ਕਿੰਨੀ ਤਕਨੀਕ ਨਾਲ ਬਣਾ ਰਿਹਾ ਜੀ ਇਹ। ਦੇਖੋ, ਮਤਲਬ ਪਾਣੀ 'ਚ ਇਹਨੂੰ ਪਤਾ ਵੀ ਇੱਥੇ ਬਰਮਾ ਚੱਲਦਾ, ਰਿਸਕੀ ਕੰਮ ਹੈ ਪੂਰਾ।
ਦਾ ਕੈਮੀਕਲ ਜਿਹਾ ਇਹ ਚੱਕਿਆ ਉਹਨੂੰ, ਆਹ ਮਲ ਆਹ ਲਾ ਤਾ ਢੇਰ। ਦੇਖੋ, ਉਹੀ ਉਹੀ ਸਰੀਆ। ਇਹ ਬਾਅਦ ਚੱਕ ਲਿਆ ਨੇ ਜਦੋਂ ਇਹਨੂੰ ਚੱਕ ਕੇ ਇੱਥੇ ਲੈ ਬੜਾ, ਦੇਖੋ ਇੱਥੇ ਉਹ ਲਾ ਦੋ ਜਿਹੜੇ ਦੰਦੇ ਜਾਂਦੇ ਨੇ ਮੂਹਰੇ ਪਲਾਸ ਦੇ। ਆਹ ਉੱਪਰ ਕੈਮੀਕਲ ਜਿਹਾ ਪਾਈ ਜਾਂਦਾ ਪਾਣੀ ਜਿਹਾ। ਆਹ ਦੰਦੇ ਬਣਾ ਦੇ ਜਿਹੜੇ ਮੂਹਰਲੇ ਦੰਦੇ ਜਿਹੇ ਹੁੰਦੇ ਪਲਾਸ ਦੇ। ਚਲੋ ਇੱਥੋਂ ਇਹ ਕੱਢਣਗੇ, ਇਹ ਦੰਦੇ ਬਣਾ ਬਣਾ ਇੱਧਰ ਸਿੱਟੀ ਜਾਊਗਾ। ਆਹ ਲਾ ਤਾ, ਆਹ ਰਿੱਪੜ ਰਿੱਪੜ ਲਾ ਤਾ ਜੀ ਇਹਦੇ ਵਿਚਾਲੇ। ਦੇਖੋ, ਆਹ ਦੇਖੋ, ਬਣਾ ਤਾ ਪਲਾਸ। ਆਹ ਦੇਖੋ, ਕਰਤਾ ਤਿਆਰ। ਹਾਲੇ ਤਾਂ ਹੋਰ ਰਹਿੰਦਾ ਤਾਂ ਕੰਮ, ਹਾਲੇ ਤਾਂ ਸ਼ਕਲ ਹੀ ਬਣੀ ਇਹਦੀ ਪਲਾਸ ਆ। ਹਾਂ, ਆਹ ਦੇਖੋ, ਉਰੇ ਆਹ ਚੱਕ ਲਿਆ ਜੀ ਪਲਾਸ। ਦੇਖੋ, ਉਹ ਸਰੀਏ ਤੋਂ ਆਹ ਬਣ ਗਿਆ ਜੀ। ਅੱਗ ਦੇ ਛੇਕ ਤੋਂ ਫਿਰ ਮਸ਼ੀਨਾਂ ਨੇ ਉਰੇ ਲਿਆਂਦਾ। ਆ ਇੱਥੇ ਤੇ ਹੁਣ ਇਹ ਗਲੀ 'ਚ ਨਿਕਲੂ ਵਿਚਾਲੇ, ਛੋਟੀ ਜਿਹੀ ਗਲੀ ਜਿਹੀ ਹੁੰਦੀ ਹੈ ਜਿਹੜੀ, ਉਹ ਗਲੀ ਜਿਹੀ ਕੱਢ ਰਿਹਾ ਵਰਮਾ। ਦੇਖੋ, ਛੋਟੀ ਜਿਹੀ ਚੀਜ਼ ਨੂੰ ਤਿਆਰ ਕਰਨ ਵਾਸਤੇ ਕਿੰਨੀ ਮਿਹਨਤ ਲੱਗਦੀ ਆ। ਆਪਾਂ ਕਾਮ ਕਹਿੰਦੇ ਪਲਾਸ ਐਂ ਬਣਦਾ, ਇੰਨੀਆਂ ਮਸ਼ੀਨਾਂ ਦੇ ਵਿੱਚ ਨਿਕਲਦਾ ਨਿਕਲਦਾ ਇੱਥੇ ਆ ਗਿਆ, ਤਿਆਰ ਹੁੰਦਾ ਫਿਰ ਇਸ ਲੋਟ। ਉਹ ਗਲੀ ਕਰਤੀ। ਹੁਣ ਇਹਨੂੰ ਆਹ ਦੇਖੋ ਜੀ, ਇਹ ਇਹਨੂੰ ਗ੍ਰੈਂਡਰ ਨਾਲ ਉਹ ਕਰਿਆ ਜਾਊਗਾ, ਇਹਨੂੰ ਰਗੜਿਆ ਜਾਊਗਾ ਸਾਰੇ ਨੂੰ, ਇਹਦੀ ਸਫਾਈ ਦਿੱਤੀ ਜਾਊ। ਇਹਦੇ ਸਫਾਈ ਦੇ ਕੇ ਇੱਧਰ ਸਿੱਟੀ ਜਾਊਗਾ। ਹਾਂਜੀ, ਦੇਖੋ, ਛੋਟਾ ਜਿਹਾ ਪਲਾਸ, ਮਸ਼ੀਨਾਂ ਤੇ ਕਿੰਨੀਆਂ ਨੇ। ਆਹ ਆਹ ਤਿਆਰ ਕਰਤਾ ਜੀ। ਹੁਣ ਇਹ 'ਤੇ ਉਹ ਕੱਪੜੇ ਜਿਹੇ ਪਾਉਣਗੇ, ਦਾ ਕਵਰ ਜਿਹੇ ਪਾਉਣਗੇ, ਦੇਖਿਓ। ਔਰ ਢੇਰ ਲਾਤਾ, ਆਹ ਲਾਤਾ ਤੇ ਪਾ ਦੇ ਮੁੱਠੇ ਜੇ, ਪਾ ਕੇ ਦਸਤਾਨੇ ਜੇ ਲੈ ਆ ਆ ਪਾ ਪਾ ਦੇ ਕੱਪੜੇ ਜੇ, ਆ ਬਣਾਤਾ ਪਲਾਸ। ਕਹਿ ਦੂ ਕੋਈ ਉਹੀ ਸਰੀਆ ਵੀ ਇਹ। ਦੇਖੋ, ਕਿੰਨੀ ਮਿਹਨਤ ਨਾਲ ਇੰਨਾ ਸੋਹਣਾ ਪਲਾਸ ਤਿਆਰ ਕਰਿਆ ਜੀ। ਦੇਖੋ, ਆਹ ਦੇਖੋ, ਕਿੰਨਾ ਸੋਹਣਾ ਪਲਾਸ ਤਿਆਰ ਹੋਇਆ। ਆ ਆ ਕਰਤੀ ਪੈਕਿੰਗ ਜੀ। ਕਮੈਂਟ 'ਚ ਜ਼ਰੂਰ ਦੱਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਦੇਖਦੇ ਰਹੋ ਪੀ ਬੀ ਤੇਰਾਂ ਗੱਲ ਸੱਚ ਦੀ।